ਅੱਜ ਪਿੰਡਾਂ ਵਿੱਚ ਬੰਦ ਦੀ ਕਾਲ ਤੇ ਮਿਲਿਆ ਬੰਦ ਨੂੰ ਨਾਂਹ ਪੱਖੀ ਹੁੰਗਾਰਾ। ਸੋ ਦੁਕਾਨਾਂ ਦੇਖ ਲਓ ਜੀ, ਸਾਰੀਆਂ ਖੁੱਲ੍ਹੀਆਂ ਪਈਆਂ, ਸਾਰੇ ਆਪੋ ਆਪਣਾ ਕਾਰੋਬਾਰ ਕਰਨ ਡਏ ਆ, ਕਿਉਂਕਿ ਜਿਹੜੇ ਲੋਕਾਂ ਨੇ ਰੋਜ਼ ਹੀ ਉਹੀ ਕਮਾ ਕੇ ਖਾਣਾ, ਉਹੀ ਬੱਚਿਆਂ ਨੂੰ ਖਿਲਾਉਣਾ, ਤੇ ਉਹਨਾਂ ਲਈ ਔਖਾ ਹੋ ਜਾਂਦਾ। ਉਹਨਾਂ ਨੇ ਕਿਸੇ ਨੇ ਵੀ ਸਮਰਥਨ ਨਹੀਂ ਕੀਤਾ ਬੰਦ ਨੂੰ। ਆਹ ਦੇਖ ਲਓ ਜੀ, ਸਮੋਸੇ ਵੀ ਨਿਕਲਣ ਡਏ ਆ ਅੱਜ ਦੁਕਾਨਾਂ ਦੇ ਉੱਤੇ। ਤੇ ਉਹਨਾਂ ਦਾ ਜਿੱਦਾਂ ਨੁਕਸਾਨ ਹੋ ਗਿਆ, ਜਿਹੜੀਆਂ ਮਾਵਾਂ ਨੇ ਅੱਜ ਡਰਦੇ ਹੋਏ ਆਪਣੇ ਬੱਚਿਆਂ ਨੂੰ ਸਕੂਲੇ ਨਹੀਂ ਭੇਜਿਆ ਬੰਦ ਦੀ ਕਾਲ ਕਾਰਨ, ਤੇ ਉਹ ਬੱਚਿਆਂ ਦੀ ਪੜ੍ਹਾਈ ਇੱਕ ਦਿਨ ਪਿੱਛੇ ਪੈ ਗਈ ਆ। ਬਾਕੀ ਆ ਸਾਰੇ ਨਗਰ ਦਾ ਤੁਹਾਨੂੰ ਮੁਆਇਨਾ ਕਰਾਉਂਦੇ ਆ। ਸਾਡਾ ਕਸਬਾ ਜਲੰਧਰ ਜ਼ਿਲ੍ਹੇ ਵਿੱਚ ਬਹੁਤ ਵੱਡਾ ਆ। ਸੋ ਆਹ ਦੇਖ ਲਓ ਜੀ, ਸਾਰੀਆਂ ਦੁਕਾਨਾਂ ਖੁੱਲ੍ਹੀਆਂ ਪਈਆਂ ਆ। ਕੋਈ ਵੀ ਹਾਂ ਪੱਖੀ ਹੁੰਗਾਰਾ ਇਸ ਬੰਦ ਨੂੰ ਨਹੀਂ ਮਿਲਿਆ। ਆਹ ਦੇਖ ਲਓ ਜੀ, ਕਟਿੰਗ ਵਾਲੀਆਂ ਦੁਕਾਨਾਂ ਵੀ ਖੁੱਲ੍ਹੀਆਂ ਆ, ਖਾਣ ਪੀਣ ਦਾ ਸਮਾਨ ਵੀ ਸਾਰਾ ਮਤਲਬ ਜਿੱਦਾਂ ਆਲੇ ਦੁਆਲੇ ਖੁੱਲ੍ਹਾ ਪਿਆ ਆ ਸਾਰਾ ਕੁਛ। ਤੇ ਆ ਮੁੜ ਕੇ ਅਸੀਂ ਬਾਜ਼ਾਰ ਵੱਲ ਦੀ ਹੁੰਦੇ ਹੋਏ ਤੇ ਹੁਣ ਜਾਣਾ ਆ ਅੱਡੇ ਵੱਲ ਨੂੰ, ਤੁਹਾਨੂੰ ਸਾਰੇ ਉੱਥੇ ਦਿਖਾਲਦੇ ਆ ਜੀ। ਅੱਡੇ ਤੇ ਪਹੁੰਚ ਗਏ ਆ। ਅੱਡੇ ਤੇ ਵੀ ਦੇਖੋ ਜੀ, ਆਹ ਦੁਕਾਨਾਂ ਮੇਨ ਰੋਡ ਦੇ ਉੱਤੇ ਆ ਜੀ। ਇਹ ਸਾਰੀਆਂ ਦੁਕਾਨਾਂ ਖੁੱਲ੍ਹੀਆਂ ਪਈਆਂ ਇਸ ਵੇਲੇ, ਇਹਨਾਂ ਨੂੰ ਬੰਦ ਦਾ ਕੋਈ ਅਸਰ ਨਹੀਂ, ਕਿਉਂਕਿ ਕਦੇ ਕੋਈ ਉੱਠਦਾ ਬੰਦ ਦੀ ਕਾਲ ਦੇ ਦਿੰਦਾ, ਕਦੇ ਕੋਈ ਉੱਠਦਾ ਬੰਦ ਦੀ ਕਾਲ ਦੇ ਦਿੰਦਾ, ਤੇ ਲੋਕਾਂ ਲਈ ਔਖਾ ਹੋ ਜਾਂਦਾ। ਦੇਖ ਲਓ, ਨਾਨਾਂ ਦੀਆਂ ਰੇਹੜੀਆਂ ਲੱਗੀਆਂ, ਨਾਨ ਖਾਣ ਡਏ ਆ, ਤੇ ਸਾਰਾ ਆਲੇ ਦੁਆਲੇ ਆ ਕਬਾੜ ਦੀਆਂ ਦੁਕਾਨਾਂ ਵੀ ਖੁੱਲ੍ਹੀਆਂ ਆ। ਮਤਲਬ ਕੋਈ ਵੀ ਦੁਕਾਨ, ਕੋਈ 100 ਚੋਂ ਇੱਕ ਅੱਧੀ ਹੋਊਗੀ ਜਿਹੜੀ ਤੁਹਾਨੂੰ ਬੰਦ ਮਿਲੂਗੀ ਦੁਕਾਨ, ਤੇ ਬਾਕੀ ਸਾਰੀਆਂ ਦੁਕਾਨਾਂ ਖੁੱਲ੍ਹੀਆਂ ਪਈਆਂ ਆ ਜੀ। ਸਾਰਿਆਂ ਨੇ ਆਪੋ ਆਪਣਾ ਕਾਰ ਜਿਹੜਾ ਆਪਣਾ ਕੰਮ ਆ ਰੋਜ਼ ਦੀ ਤਰ੍ਹਾਂ ਉੱਦਾਂ ਹੀ ਕੀਤਾ ਆ। ਮੈਡੀਕਲ ਸਟੋਰ ਵੀ ਸਾਰੇ ਖੁੱਲ੍ਹੇ ਪਏ ਆ, ਆਮ ਵਰਗ ਜਿਹੜਾ ਉੱਥੇ ਆਪਣੀਆਂ ਦਵਾਈਆਂ ਲੈਣ ਆ ਰਿਹਾ ਆ। ਤੇ ਸਕੂਲ ਵੀ, ਸਰਕਾਰੀ ਸਕੂਲ ਵੀ ਸਾਰੇ ਖੁੱਲ੍ਹੇ ਪਏ ਆ, ਉਹ ਵੀ ਤੁਹਾਨੂੰ ਦਿਖਾਲਦੇ ਆ ਵਿੱਚ ਜੀ। ਆ ਬੈਂਕਾਂ ਵੀ ਖੁੱਲ੍ਹੀਆਂ ਸੀ, ਸਬਜ਼ੀ ਦੀਆਂ ਦੁਕਾਨਾਂ, ਸਾਰਾ ਕੁਝ ਖੁੱਲ੍ਹਿਆ ਪਿਆ ਆ। ਤੇ ਲੋਕਾਂ ਦੇ ਉੱਤੇ ਅਸਰ ਨਹੀਂ ਹੋਇਆ ਇਸ ਵਾਰ ਬੰਦ ਦਾ। ਤੇ ਆ ਪੈਂਚਰਾਂ ਦੀਆਂ ਦੁਕਾਨਾਂ, ਰਾਸ਼ਨ ਦੀਆਂ ਦੁਕਾਨਾਂ, ਲਾਗੇ ਕੱਪੜਿਆਂ ਦੀਆਂ ਦੁਕਾਨਾਂ, ਆ ਵੀ ਕੱਪੜਿਆਂ ਦਾ ਸ਼ੋਰੂਮ ਆ। ਸਾਰੇ ਮਤਲਬ ਲੋਕੀ ਵੀ ਉੱਦਾਂ ਹੀ ਆਉਣ ਡਏ ਆ, ਮਤਲਬ ਕੋਈ ਹੰਗਾਰਾ ਨਹੀਂ ਮਿਲਿਆ। ਤੇ ਇਹ ਜਿੱਦਾਂ ਮਤਲਬ ਲੋਕੀ ਅੱਕ ਗਏ ਆ ਯਾਰ, ਤੀਏ ਦਿਨ ਕੋਈ ਨਾ ਕੋਈ ਉੱਠਦਾ ਆ ਤੇ ਕਾਲ ਦੇ ਦਿੰਦਾ ਬੰਦ ਦੀ, ਤੇ ਲੋਕਾਂ ਦੇ ਉੱਤੇ ਕੋਈ ਅਸਰ ਨਹੀਂ ਆ। ਦੇਖ ਲਓ, ਰੋਡ ਦੇ ਉੱਤੇ ਵੀ ਆਵਾਜਾਈ ਜਿਹੜੀ ਆਮ ਦੀ ਤਰ੍ਹਾਂ ਚੱਲ ਰਹੀ ਆ। ਤੇ ਇੱਥੇ ਵੀ ਦੇਖ ਲਓ ਜੀ, ਆਹ ਸਾਰੇ ਆਪਣੇ ਕੰਮਾਂ ਕਾਰਾਂ ਤੇ ਜਾਣ ਵਾਲੇ, ਆਪਣੇ ਕੋਈ ਰਿਸ਼ਤੇਦਾਰਾਂ ਦੇ ਜਾਣ ਵਾਲੇ ਆ, ਕਾਰੋਬਾਰ ਟਿੱਪਰਾਂ ਵਾਲੇ ਆ, ਸਾਰੇ ਜਿੰਨੇ ਵੀ ਆ ਆਪਣੇ ਸਾਰੇ ਕਾਰੋਬਾਰੀ ਆਪਣੇ ਕਾਰੋਬਾਰ ਦੇ ਵਿੱਚ ਵਿਅਸਤ ਆ। ਆਟੋ ਵਾਲੇ ਵੀਰ ਆਪਣੀਆਂ ਸਵਾਰੀਆਂ ਉਡੀਕਣ ਡਏ ਆ। ਤੇ ਕਿਤੇ ਵੀ ਤੁਹਾਨੂੰ ਪਿੰਡਾਂ ਵਿੱਚ ਦਿਸੂਗਾ ਨਹੀਂ ਵੀ ਬੰਦ ਦਾ ਮਾਹੌਲ ਆ ਕੋਈ, ਹੈ ਨਾ। ਤੇ ਇਸ ਵੇਲੇ ਸਾਰਾ ਕੁਛ ਆਮ ਦੀ ਤਰ੍ਹਾਂ ਚੱਲ ਰਿਹਾ ਆ। ਇਹ ਖਬਰ ਹੈਗੀ ਆ ਕੋਈ 10:30 ਵਜੇ ਦਾ ਟਾਈਮ ਸੀ, ਉਦੋਂ ਮੈਂ ਵੀਡੀਓ ਬਣਾਈ ਸੀ। ਤੇ ਮੈਂ ਕਿਹਾ ਚਲੋ ਤੁਹਾਨੂੰ ਨਾਲ ਨਾਲ ਦਿਖਾਲ ਦਈਏ ਜੀ। ਆਹ ਦੇਖ ਲਓ ਸਬਜ਼ੀ ਦੀਆਂ ਦੁਕਾਨਾਂ, ਫਲਾਂ ਫਰੂਟਾਂ ਦੀਆਂ, ਆਹ ਸਕੂਲ ਆ ਸਰਕਾਰੀ ਸਕੂਲ, ਉਹ ਵੀ ਖੁੱਲ੍ਹੇ ਪਏ ਆ ਜੀ। ਆਹ ਨਾਲ ਮੈਡੀਕਲ ਸਟੋਰ ਆ, ਸਪਰਾ ਮੈਡੀਕਲ ਸਟੋਰ, ਇਹ ਵੀ ਖੁੱਲ੍ਹੇ ਪਏ ਆ, ਸਾਰੇ ਖੁੱਲ੍ਹੇ ਪਏ ਆ। ਮਾਲਸ਼ ਵਾਲੇ ਡਾਕਟਰ ਦੀ ਦੁਕਾਨ ਆ ਖਾਨ ਸਾਹਿਬ ਦੀ, ਉਹ ਵੀ ਖੁੱਲ੍ਹੀ ਪਈ ਆ।
ਮਤਲਬ ਹਰੇਕ ਚੀਜ਼ ਖੁੱਲ੍ਹੀ ਪਈ ਆ, ਕੋਈ ਅਸਰ ਨਹੀਂ ਹੋਇਆ ਹੈਗਾ। ਤੇ ਆ ਆਪਣੇ ਵੀਰ ਆਪਣਾ ਕੰਮ ਕਰਦੇ ਆ ਤੇ ਮੇਨ ਰੋਡ ਦੇ ਉੱਤੇ ਆ ਦੇਖ ਲਓ, ਚਾਹ ਚਸਕੇ ਲਾਏ ਜਾ ਰਹੇ ਆ ਚਾਹ ਦੀਆਂ ਦੁਕਾਨਾਂ ਦੇ ਉੱਤੇ। ਜਿੱਦਾਂ ਆਮ ਜ਼ਿੰਦਗੀ ਚੱਲਦੀ ਆ, ਉੱਦਾਂ ਹੀ ਅੱਜ ਵੀ ਜ਼ਿੰਦਗੀ ਚੱਲਣ ਡਈ ਆ। ਆਹ ਵੀਰਾ ਫੈਂਟਾ ਹੀ ਬਹੁਤ ਹੋਰਾ ਮਾਰਨ ਡਿਆ। ਆਹ ਦੇਖ ਲਓ, ਬੱਸਾਂ ਵੀ ਆਉਣ ਡਈਆਂ ਆ, ਜਨਤਾ ਬੱਸ ਲੰਘੀ ਆ। ਤੇ ਆਲੇ ਦੁਆਲੇ ਆਹ ਦੇਖ ਲਓ ਤੁਸੀਂ ਕਿੰਨਾ ਰਸ਼ ਆ, ਸਾਰਾ ਰੋਡ ਆਮ ਦੀ ਤਰ੍ਹਾਂ ਚੱਲ ਰਿਹਾ ਆ। ਤੇ ਕੋਈ ਵੀ ਸਮਰਥਨ ਨਹੀਂ ਕੀਤਾ ਲੋਕਾਂ ਨੇ ਇਹਨੂੰ। ਤੇ ਲੋਕੀ ਯਾਰ ਕੀ ਕਰਨ, ਲੋਕਾਂ ਦੇ ਉਹੀ ਕਮਾਉਣਾ, ਉਹੀ ਖਾਣਾ, ਤੇ ਲੋਕੀ ਅੱਕ ਜਾਂਦੇ ਆ ਰੋਜ਼ ਉਹੀ ਚੀਜ਼ਾਂ ਦੇਖ ਦੇਖ ਕੇ ਵੀ ਜਿਹੜਾ ਉੱਠਦਾ ਆ ਬੰਦ ਦੀ ਕਾਲ ਦੇ ਦਿੰਦਾ ਆ, ਭਾਵੇਂ ਕੋਈ ਵੀ ਆ, ਪਰ ਆਮ ਲੋਕਾਂ ਦਾ ਸੋਚਣਾ ਚਾਹੀਦਾ ਆ। ਤੇ ਤਾਂ ਕਰਕੇ ਬੰਦ ਨੂੰ ਹੁੰਗਾਰਾ ਨਹੀਂ ਮਿਲਿਆ ਹੈਗਾ। ਇੱਥੋਂ ਅੱਗੇ ਅੱਗੇ ਅਸੀਂ ਹੁਣ ਚੱਲਣ ਲੱਗ ਪਏ ਹਾਂ ਤੇ ਨਾਲ ਨਾਲ ਮੈਂ ਤੁਹਾਨੂੰ ਜਾਂਦੇ ਦਿਖਾਲੀ ਜਾਣਾ। ਦੇਖੋ ਜੀ, ਆਹ ਟੈਕਸੀ ਸਟੈਂਡ ਆ ਸਾਡੇ। ਟੈਕਸੀ ਸਟੈਂਡ ਤੇ ਵੀ ਆਮ ਦੀ ਤਰ੍ਹਾਂ ਗੱਡੀਆਂ ਖੜ੍ਹੀਆਂ ਆ, ਉੱਥੇ ਡਰਾਈਵਰ ਬੈਠੇ ਆ। ਆਹ ਦੇਖ ਲਓ, ਠੇਕੇ, ਹਾਤੇ, ਸਾਰਾ ਕੁਛ ਖੁੱਲ੍ਹਿਆ ਹੋਇਆ ਆ ਜੀ, ਕੋਈ ਚੀਜ਼ ਵੀ ਬੰਦ ਨਹੀਂ ਹੈਗੀ। ਤੇ ਆਮ ਦੀ ਤਰ੍ਹਾਂ ਉਹ ਕਹਿੰਦਾ, "ਵੀਰ, ਮੇਰੀ ਵੀਡੀਓ ਪਾ ਦੀਂ ਯਾਰ ਫੇਸਬੁੱਕ ਤੇ।" ਤੇ ਇਹ ਦੇਖਦਾ ਰਹਿੰਦਾ ਆਪਾਂ ਨੂੰ, ਤੇ ਤਾਂ ਕਰਕੇ ਕਹਿੰਦਾ ਸੀ। ਆਹ ਦੇਖ ਲਓ, ਆਹ ਸੋਨੇ ਦੀਆਂ ਦੁਕਾਨਾਂ, ਆਹ ਜਵੈਲਰਸ ਦੀਆਂ ਸਾਰੀਆਂ ਖੁੱਲ੍ਹੀਆਂ ਪਈਆਂ ਆ। ਤੇ ਆਹ ਬਾਕੀ ਆ ਜਿਹੜੇ ਸਲੂਨ ਵਗੈਰਾ ਸਾਰਾ ਕੁਛ ਆ, ਫੋਨਾਂ ਦੀਆਂ ਦੁਕਾਨਾਂ, ਮਤਲਬ ਆਮ ਲੋਕ ਆਲੇ ਦੁਆਲੇ ਪਿੰਡਾਂ ਵਿੱਚੋਂ ਆਉਂਦੇ ਹੁੰਦੇ ਸਾਡੇ ਪਿੰਡ ਵਿੱਚ ਸਮਾਨ ਖਰੀਦਣ, ਉਹ ਸਾਰੇ ਆਮ ਦੀ ਤਰ੍ਹਾਂ ਜਿੱਦਾਂ ਅੱਗੇ ਆਉਂਦੇ ਉੱਦਾਂ ਹੀ ਆ ਰਹੇ ਆ। ਆਹ ਰਾਸ਼ਨ ਦੀਆਂ ਦੁਕਾਨਾਂ ਪਹਿਲਾਂ ਦੀ ਤਰ੍ਹਾਂ ਹੀ ਸਾਰਾ ਕੁਛ ਖੁੱਲ੍ਹਿਆ ਪਿਆ ਆ। ਆਹ ਦਫ਼ਤਰਾਂ 'ਚ ਬੈਠੇ ਆ ਤੇ ਸਾਰਾ ਕੁਛ, ਮਤਲਬ ਕੋਈ ਇੱਕ ਅੱਧੀ ਦੁਕਾਨ ਹੋਊਗੀ ਜਿਹੜੀ ਮੈਨੂੰ ਲੱਗਦਾ ਵੀ ਖੁੱਲ੍ਹੀ ਨਾ ਹੋਊਗੀ, ਉਹ ਵੀ ਕੋਈ ਪ੍ਰਵਾਸੀ ਦੀ ਹੋਊਗੀ ਦੁਕਾਨ, ਉਹੀ ਬੰਦ ਹੋਊਗੀ। ਮਤਲਬ ਜਿੱਦਾਂ ਪੰਜਾਬ ਦੇ ਜਿਹੜੇ ਆਮ ਵਸਨੀਕ ਆ, ਉਹਨਾਂ ਦੀਆਂ ਸਾਰੀਆਂ ਦੁਕਾਨਾਂ ਖੁੱਲ੍ਹੀਆਂ ਸੀ। ਚਲੋ ਦੋਸਤੋ, ਹੁਣ ਚੱਲਦੇ ਹਾਂ। ਇੰਨੀਆਂ ਗੱਲਾਂ ਕਰਦੇ ਹੋਏ ਮੈਂ ਤੁਹਾਡੇ ਤੋਂ ਮੰਗਦਾ ਆਗਿਆ ਜੀ। ਧੰਨਵਾਦ।